ਹੈਲੋ ਜੀ, ਗੁੱਡ ਆਫਟਰਨੂਨ। ਸੋ ਅੱਜ ਮੈਂ ਬਣਾ ਕੇ ਦਿਖਾਵਾਂਗੀ ਤੁਹਾਨੂੰ ਅਚਾਰ। ਤੇ ਇੱਧਰ ਆਪਾਂ ਗੋਭੀ ਲੈ ਲਈ ਹੈ ਤੇ ਇੱਧਰ ਲੈ ਕੇ ਆਏ ਆ ਮਿਰਚਾਂ ਤੇ ਇਹ ਹੈਗੀਆਂ ਫਰੈਸ਼ ਫਰੈਸ਼ ਗਾਜਰਾਂ। ਸੋ ਹੁਣ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਕੱਟਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਵਾਸ਼ ਕਰ ਲੈਂਦੇ ਹਾਂ ਅੱਛੀ ਤਰ੍ਹਾਂ। ਸੋ ਗਾਇਜ਼, ਦੇਖੋ ਜੀ, ਇੱਧਰ ਮੈਂ ਗਾਜਰ, ਗੋਭੀ ਔਰ ਮਿਰਚਾਂ ਨੂੰ ਧੋ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਟ ਲਿਆ ਹੈ। ਤੇ ਮਿਰਚਾਂ ਸਾਡੀਆਂ ਜ਼ਿਆਦਾ ਵੱਡੀਆਂ ਨੇ ਤੇ ਇਹਨਾਂ ਨੂੰ ਆਪਾਂ ਦੋ ਦੋ ਪੀਸ ਕਰਾਂਗੇ ਇਹਨਾਂ ਦੇ। ਤੇ ਗਾਜਰ ਆਪਾਂ ਇਸ ਸ਼ੇਪ ਵਿੱਚ ਕੱਟੀ ਹੈ ਤੇ ਗੋਭੀ ਵੀ ਥੋੜ੍ਹਾ ਬਰੀਕ ਕੱਟਣੀ ਤੁਸੀਂ। ਤੇ ਹੁਣ ਆਪਾਂ ਇਸ ਨੂੰ 3-4 ਘੰਟੇ ਲਈ ਧੁੱਪ ਲਗਵਾਵਾਂਗੇ, ਕਿਉਂਕਿ ਇਹਦੇ ਵਿੱਚ ਥੋੜ੍ਹਾ ਪਾਣੀ ਹੁੰਦਾ ਹੈ ਤੇ ਪਾਣੀ ਸੁੱਕ ਜਾਂਦਾ ਹੈ। ਇਹਦੇ ਵਿੱਚ ਨਮੀ ਨਹੀਂ ਹੋਣੀ ਚਾਹੀਦੀ ਬਿਲਕੁਲ, ਕਿਉਂਕਿ ਫਿਰ ਅਗਰ ਨਮੀ ਹੋਏਗੀ ਤਾਂ ਫਿਰ ਅਚਾਰ ਸਾਡਾ ਖਰਾਬ ਹੋ ਜਾਏਗਾ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ। ਤਾਂ ਆਪਾਂ ਹੁਣ ਇਸ ਨੂੰ 2-3 ਘੰਟੇ ਲਈ ਧੁੱਪ ਲਗਵਾਉਂਦੇ ਹਾਂ। ਸੋ ਗਾਇਜ਼, ਆਪਾਂ ਇਹਨੂੰ ਧੁੱਪ 'ਚ ਪਾ ਦਿੰਨੇ ਆ ਤੇ ਇਹਨੂੰ ਆਪਾਂ 2-3 ਘੰਟੇ ਹੀ ਸੇਕ ਲਗਵਾਵਾਂਗੇ। ਸੋ ਗਾਇਜ਼, ਦੇਖੋ, 4 ਘੰਟੇ ਹੋ ਗਏ ਆ ਸਾਨੂੰ ਤੇ ਗੋਭੀ, ਗਾਜਰਾਂ, ਮਿਰਚਾਂ ਨੂੰ ਪਾਏ ਹੋਏ। ਤੇ ਹੁਣ ਆਪਾਂ ਇਹਨਾਂ ਨੂੰ ਚੁੱਕ ਲੈਂਦੇ ਆ ਤੇ ਤੁਸੀਂ ਦੇਖੋ, ਬਿਲਕੁਲ ਡਰਾਈ ਹੋ ਚੁੱਕੀ ਆ। ਤੇ ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ ਅਚਾਰ ਇਹਦਾ। ਸੋ ਗਾਇਜ਼, ਇੱਧਰ ਆਪਾਂ ਲਿਆ ਆ ਅਦਰਕ ਔਰ ਲਸਣ, ਨਾਲ ਗੁੜ ਤੇ ਸਿਰਕਾ। ਤੇ ਅਦਰਕ ਲਸਣ ਦਾ ਆਪਾਂ ਪੇਸਟ ਬਣਾ ਲੈਂਦੇ ਆ ਪਹਿਲਾਂ, ਤੇ ਗੁੜ ਨੂੰ ਕੁੱਟ ਲੈਂਦੇ ਆ। ਗਾਇਜ਼, ਇੱਧਰ ਆਪਾਂ ਕੜਾਈ ਲੈ ਲਈ ਹੈ ਤੇ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਤੇ ਦੇਖੋ, ਸਿਰਫ ਇੰਨੇ ਤੇਲ ਦੇ ਵਿੱਚ ਹੀ ਆਪਾਂ ਅਚਾਰ ਬਣਾਵਾਂਗੇ, ਕੋਈ ਜ਼ਿਆਦਾ ਤੇਲ ਨਹੀਂ ਪਾਉਣਾ ਇਹਦੇ ਵਿੱਚ। ਤੇ ਤੁਸੀਂ ਮੇਰੇ ਨਾਲ ਬਣੇ ਰਹੋ ਤਾਂ ਮੈਂ ਤੁਹਾਨੂੰ ਦਿਖਾਨੀ ਆ ਕਿ ਕਿਵੇਂ ਬਣਾਉਣਾ ਹੈ। ਤੇ ਥੋੜਾ ਆਇਲ ਨੂੰ ਗਰਮ ਹੋਣ ਦਿਓ। ਗਾਇਜ਼, ਹੁਣ ਸਾਡਾ ਆਇਲ ਗਰਮ ਹੋ ਚੁੱਕਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਗੋਭੀ, ਗਜਰਾਂ ਔਰ ਮਿਰਚਾਂ। ਤੇ ਇਹਨਾਂ ਨੂੰ ਆਪਾਂ 1 ਮਿੰਟ ਲਈ ਸੇਕ ਲਗਵਾਉਣਾ, ਜ਼ਿਆਦਾ ਨਹੀਂ, ਸਿਰਫ ਇੰਨਾ ਹੈ ਕਿ ਇਹਦੇ ਨਾਲ ਆਇਲ ਲੱਗ ਜਾਏ ਸਬਜ਼ੀਆਂ ਦੇ ਨਾਲ। ਤੇ ਬਸ 1 ਮਿੰਟ ਤੱਕ ਆਪਾਂ ਇਹਨੂੰ ਸੇਕ ਲਗਾਵਾਂਗੇ। ਸੋ ਗਾਇਜ਼, ਦੇਖੋ, ਆਇਲ ਲੱਗ ਚੁੱਕਾ ਹੈ ਸਾਰੀਆਂ ਸਬਜ਼ੀਆਂ ਨੂੰ ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਆ। ਤੇ ਇਸੇ ਕੜਾਈ ਨੂੰ ਆਪਾਂ ਦੁਬਾਰਾ ਰੱਖ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕਾ। ਇਹਦੇ ਵਿੱਚ ਆਪਾਂ ਗੁੜ ਪਾ ਲੈਂਦੇ ਆ। ਗੁੜ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਓ ਤੁਸੀਂ। ਇਹਦੀ ਚਾਸ਼ਨੀ ਨਹੀਂ ਬਣਾਉਣੀ ਆਪਾਂ, ਸਿਰਫ ਇਹਨੂੰ ਮੈਲਟ ਹੀ ਕਰਨਾ ਆ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਜਦ ਤੱਕ ਸਾਡਾ ਗੁੜ ਮੈਲਟ ਹੁੰਦਾ ਤਾਂ ਤਦ ਤੱਕ ਆਪਾਂ ਸਬਜ਼ੀਆਂ ਦੇ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਤੇ ਇਸ ਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ। ਤੇ ਤੁਸੀਂ ਇਹਨੂੰ ਕੱਚਾ ਹੀ ਪਾਉਣਾ ਹੈ, ਸਬਜ਼ੀਆਂ ਦੇ ਨਾਲ ਨਹੀਂ ਪਕਾਉਣਾ, ਕਿਉਂਕਿ ਕੱਚੇ ਨਾਲ ਫਲੇਵਰ ਜ਼ਿਆਦਾ ਵਧੀਆ ਆਉਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਾਈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਤੇ ਇੱਧਰ ਦੇਖੋ ਜੀ, ਸਾਡਾ ਗੁੜ ਪੂਰੀ ਤਰ੍ਹਾਂ ਮੈਲਟ ਹੋ ਚੁੱਕਾ ਹੈ। ਤਾਂ ਹੁਣ ਆਪਾਂ ਇਹਨੂੰ ਪਾ ਦਾਂਗੇ ਉੱਪਰੋਂ ਦੀ। ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਹੁਣ ਆਪਾਂ ਪਾ ਦਿੰਦੇ ਹਾਂ ਇਸ ਤਰ੍ਹਾਂ ਉੱਪਰ ਦੀ। ਸੋ ਗਾਇਸ, ਸਿਰਕੇ ਦੇ ਨਾਲ ਟੇਸਟ ਵਧੀਆ ਆਉਂਦਾ, ਖੱਟਾ ਮਿੱਠਾ ਅਚਾਰ ਬਣਦਾ ਇਸ ਤਰ੍ਹਾਂ। ਤਾਂ ਦੇਖੋ, ਤੇ ਉੱਪਰ ਦੀ ਆਪਾਂ ਪਾਵਾਂਗੇ ਇਹਦੇ ਧਨੀਆ ਪਾਊਡਰ। ਸੋ ਧਨੀਆ ਪਾਊਡਰ ਪਾ ਦਿਓ ਤੇ ਨਾਲ ਪਾਵਾਂਗੇ ਆਪਾਂ ਇਹਦੇ ਕਾਲੀ ਮਿਰਚ ਪਾਊਡਰ। ਸੋ ਕਾਲੀ ਮਿਰਚ ਪਾਊਡਰ ਪਾ ਦਿੰਦੇ ਥੋੜ੍ਹਾ, ਤੇ ਥੋੜ੍ਹੀ ਜਿਹੀ ਆਪਾਂ ਹਿੰਗ ਵੀ ਪਾ ਦਿੰਦੇ ਆ। ਸੋ ਸਾਰਾ ਮਿਕਸ ਕਰ ਲੈਂਦੇ ਆ। ਦੇਖੋ, ਤੇ ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਆ, ਤੇ ਦੇਖ ਕੇ ਕਿਹਦੇ ਕਿਹਦੇ ਮੂੰਹ ਚੋਂ ਪਾਣੀ ਆ ਗਿਆ, ਜ਼ਰੂਰ ਦੱਸਣਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਠੰਡਾ ਕਰ ਲੈਂਦੇ ਆ, ਕਿਉਂਕਿ ਠੰਡਾ ਕਰਕੇ ਹੀ ਆਪਾਂ ਇਹਨੂੰ ਏਅਰ ਟਾਈਟ ਕੰਟੇਨਰ 'ਚ ਪਾਉਣਾ ਆ। ਤੇ ਇਹਨੂੰ ਪਾਣੀ ਨਹੀਂ ਲੱਗਣਾ ਚਾਹੀਦਾ। ਤਾਂ ਅਗਰ ਤੁਸੀਂ ਇਹਨੂੰ ਰੱਖਣਾ ਚਾਹੋ, 5-6 ਮਹੀਨੇ ਵੀ ਰਹਿ ਸਕਦਾ ਇਹ। ਬਸ ਇਹਨੂੰ ਪਾਣੀ ਵਾਲਾ ਹੱਥ ਨਹੀਂ ਲਗਾਉਣਾ। ਜਦੋਂ ਵੀ ਤੁਸੀਂ ਅਚਾਰ ਕੱਢਣਾ ਤਾਂ ਸੁੱਕਾ ਚਮਚ ਹੋਣਾ ਚਾਹੀਦਾ, ਬਿਲਕੁਲ ਵੀ ਨਮੀ ਨਹੀਂ ਹੋਣੀ ਚਾਹੀਦੀ ਉਹਦੇ ਉੱਪਰ। ਸੋ ਦੇਖੋ, ਤੇ ਆਪਾਂ ਹੁਣ ਇਹਨੂੰ ਠੰਡਾ ਹੋਣ ਦਿੰਦੇ ਥੋੜ੍ਹੀ ਦੇਰ ਲਈ। ਸੋ ਦੇਖੋ, ਠੰਡਾ ਹੋ ਚੁੱਕਿਆ ਅਚਾਰ, ਤਾਂ ਹੁਣ ਆਪਾਂ ਇਹਨੂੰ ਪਾ ਦਿੰਦੇ ਹਾਂ ਇੱਕ ਕੰਟੇਨਰ 'ਚ। ਤੇ ਗਾਇਸ, ਕਿਸ ਕਿਸ ਨੂੰ ਇਸ ਤਰ੍ਹਾਂ ਅਚਾਰ ਵਧੀਆ ਲੱਗਦਾ ਆ? ਤੇ ਤੁਸੀਂ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਹੀ ਟੇਸਟੀ ਬਣਦਾ ਹੈ ਇਸ ਤਰ੍ਹਾਂ। ਤੇ ਤੁਸੀਂ ਇਸ ਨੂੰ ਚਾਵਲਾਂ ਨਾਲ, ਪਰਾਂਠੀ ਨਾਲ, ਰੋਟੀ ਨਾਲ, ਜਿਸ ਨਾਲ ਵੀ ਖਾਣਾ ਚਾਹੋ ਖਾ ਸਕਦੇ ਹੋ। ਬਹੁਤ ਹੀ ਟੇਸਟੀ ਬਣਦਾ ਇਸ ਤਰ੍ਹਾਂ ਅਚਾਰ, ਤੇ ਮੇਰੇ ਬੱਚੇ ਤਾਂ ਖਾ ਕੇ ਬਹੁਤ ਖੁਸ਼ ਹੁੰਦੇ ਨੇ। ਤੇ ਬਾਕੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ, ਪਲੀਜ਼ ਜ਼ਰੂਰ ਦੱਸ ਦਿਆ ਕਰੋ। ਤੇ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹਨੇ ਨਹੀਂ ਕੀਤਾ। ਤਾਂ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸੋ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.